ਅੱਛਾ, ਜਿਹੜਾ ਸਲਾਈਟ ਲੌਂਗੋਵਾਲ ਇੰਸਟੀਚਿਊਟ ਹੈ, ਇੱਥੇ ਮਿਤੀ 12-13 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਜਿਹੜਾ ਕਲਪਨਾ ਹੋਸਟਲ ਆ, ਉਹਦੇ ਰੂਮ ਦੇ ਵਿੱਚ ਜਿਹੜੀਆਂ ਤਿੰਨ ਲੜਕੀਆਂ ਸੁੱਤੀਆਂ ਪਈਆਂ ਸੀਗੀਆਂ। ਤਾਂ ਉਹਦੇ ਪਹਿਲੇ ਬਿਆਨ ਦੇ ਮੁਤਾਬਕ ਜਿਹੜੀ ਲੜਕੀ ਅਦਿੱਤੀ ਕਿਰਨ ਹੈਗੀ ਆ, ਜੋ ਕਿ 5th semester ਵਿੱਚ ਇੰਜੀਨੀਅਰਿੰਗ ਕਰ ਰਹੀ ਹੈ ਇੱਥੇ ਇਲੈਕਟ੍ਰੋਨਿਕ 'ਚ, ਉਹਨੇ ਬਿਆਨ ਤਹਿਰੀਰ ਕਰਿਆ ਸੀ, ਮੈਂ ਰਾਤ ਨੂੰ ਸੁੱਤੀ ਪਈ ਸੀ ਆਪਣੀ ਬਾਕੀ ਸਹੇਲੀਆਂ ਆਪਣਾ ਸਾਨਵੀ ਤੇ ਸੋਨੀ ਨਾਲ, ਤੇ ਜਦੋਂ 12:30 ਵਜੇ ਕਰੀਬ ਦਰਵਾਜ਼ਾ ਖੋਲ੍ਹ ਕੇ ਇੱਕ ਲੜਕੀ ਨੇ ਉਹਦੇ ਆ ਕੇ ਢਿੱਡ ਦੇ ਵਿੱਚ ਮੁੱਕੀਆਂ ਮਾਰੀਆਂ ਤੇ ਢਿੱਡ ਵਿੱਚ ਮੁੱਕੀਆਂ ਮਾਰ ਕੇ ਉਹ ਰਾਤ ਨੂੰ ਉੱਥੋਂ ਹੋਸਟਲ ਤੋਂ ਭੱਜ ਗਈ। ਤਾਂ ਉਹਨੇ ਜਾਂਦੇ ਹੀ ਜਦੋਂ ਦੇਖਿਆ ਤਾਂ ਨਾ ਉਹਨੇ ਉੱਠ ਕੇ ਦੇਖਿਆ ਤਾਂ ਉਹ ਲੜਕੀ ਜਿਹੜੀ ਸੀਗੀ, ਉਹਦੇ ਪਹਿਲਾਂ ਵਾਲੇ ਰੂਮਮੇਟ, ਜਿਹੜੇ ਇਹ ਲੜਕੀ ਜਿਹੜੀ ਮਾਰਨ ਵਾਲੀ ਆ, ਮੁੱਕੀਆਂ ਜਿਹਨੇ ਮਾਰੀਆਂ, ਉਹ ਅਦਿੱਤੀ ਦੀ ਪਹਿਲੀ ਬੈਚਮੇਟ ਸੀ, ਮਤਲਬ ਰੂਮਮੇਟ ਵੀ ਸੀ ਆਪਣਾ, ਤੇ ਅਕਿਰਤੀ ਉਹਦਾ ਨਾਮ ਸੀਗਾ। ਤੇ ਉਹਨੇ ਪਹਿਚਾਣ ਲਿਆ ਵੀ ਅਕਿਰਤੀ ਲੜਕੀ ਆ। ਉਹਨੇ ਫਿਰ ਰਾਤ ਨੂੰ ਆਪਣਾ ਜਿਹੜਾ ਹੋਸਟਲ ਵਾਰਡਨ, ਉਹਨਾਂ ਨੂੰ ਉਠਾਇਆ ਤੇ ਉਹਨੂੰ ਫਿਰ ਰਾਤ ਨੂੰ ਜਿਹੜਾ ਹੈਗਾ ਮੈਡੀਕਲ ਵਾਸਤੇ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਉਹਦੀ ਐਮਐਲਆਰ ਕੱਟੀ ਗਈ ਤੇ ਉਹਦੇ ਇੱਕ ਸੱਟ ਜਿਹੜੀ ਆ ਬਲੰਟ ਸੱਟ ਲੱਗਣੀ ਪਾਈ ਗਈ ਆਪਣਾ, ਜਿਸ 'ਤੇ ਪੁਲਿਸ ਨੇ ਮੌਕੇ 'ਤੇ ਜਾ ਕੇ ਕਾਰਵਾਈ ਕਰਕੇ ਜਿਹੜੀ ਉਹਦੀ ਐਮਐਲਆਰ ਰਿਸੀਵ ਕੀਤੀ ਤੇ ਐਮਐਲਆਰ ਵਿੱਚੋਂ ਇੱਕ ਸੱਟ ਬਲੰਟ ਪਾਈ ਗਈ, ਜਿਹਦੀ ਆਪਾਂ ਰਪਟ ਪਾਈ ਗਈ, ਜੋ ਕਿ ਕਿਸੇ ਕਾਬਲ 10 ਅੰਦਾਜ਼ੀ ਜੁਰਮ ਦਾ ਨਹੀਂ ਹੋਣਾ ਪਾਏਗਾ। ਉਸ ਤੋਂ ਇਲਾਵਾ ਉੱਥੇ ਜੋ ਉਹਨਾਂ ਦੇ ਉੱਥੇ ਸਾਰਾ ਸਟਾਫ ਸੀ, ਉਹਨਾਂ ਨੂੰ ਆਪਣਾ ਦੱਸਿਆ ਗਿਆ, ਪੁਲਿਸ ਨੇ ਉੱਥੇ ਮੌਕੇ 'ਤੇ ਸੀ ਅਤੇ ਜਿਹੜਾ ਉਹਨਾਂ ਦਾ ਪ੍ਰਸ਼ਾਸਨ, ਜੋ ਉਹਨਾਂ ਦਾ ਕਾਲਜ ਵਾਲਿਆਂ ਦਾ ਸਟਾਫ ਸੀ, ਉਹਨਾਂ ਨੇ ਉਸ ਲੜਕੀ ਨੂੰ ਜਿਹੜਾ ਹੈਗਾ ਉੱਥੋਂ ਮੁਅੱਤਲ ਕਰਤਾ, ਉੱਥੋਂ ਕੱਢ ਦਿੱਤਾ ਵਾ। ਅਤੇ ਹੁਣ ਲੜਕੀ ਨੇ ਕੱਲ੍ਹ 3/12/2025 ਨੂੰ ਡੀਐਸਪੀ ਸੁਨਾਮ ਕੋਲੇ ਆਪਣਾ ਇੱਕ ਰਾਜੀਨਾਮਾ ਪੇਸ਼ ਕੀਤਾ, ਜਿਸ ਵਿੱਚ ਉਸਨੇ ਕਿਹਾ ਵੀ ਜਿਹੜੇ ਮੇਰੀ ਉਹ ਦੋਸਤ ਫਰੈਂਡ ਨਾਲ ਜਿਹੜਾ ਆਪਣਾ ਝਗੜਾ ਹੋਇਆ ਸੀਗਾ, ਉਸ ਪ੍ਰਤੀ ਮੇਰੀ ਸਹਿਮਤੀ ਹੋ ਚੁੱਕੀ ਆ, ਕਿਉਂਕਿ ਲੜਕੀ ਨੂੰ ਉੱਥੋਂ ਹੋਸਟਲ 'ਚੋਂ ਕੱਢ ਦਿੱਤਾ ਗਿਆ ਤੇ ਪੁਲਿਸ ਨੇ ਜਿਹੜੀ ਆ ਉਹਦੀ ਐਮਐਲਆਰ ਦੀ ਜਿਹੜੀ ਹੈਗੀ ਆ ਉਹਦੀ ਰਪਟ ਪਾ ਚੁੱਕੇ ਨੇ ਤੇ ਉਹ ਜਿਹੜੀ ਲੜਕੀ ਦੀ ਆ ਹੁਣ ਇਸ ਵੇਲੇ ਪੂਰੀ ਆਪਣੀ ਜਿਹੜੀ ਹੈਗੀ ਆ ਸੈਟੀਸਫਾਈ ਸਾਨੂੰ ਲੜਕੀ ਹੋ ਗਈ ਆ।
ਯਾਨੀ ਕਿ ਦੋਨਾਂ ਦਾ ਆਪਸੀ ਸਮਝੌਤਾ ਹੋ ਗਿਆ ਜੀ?
ਹਾਂਜੀ, ਉਹਨਾਂ ਦਾ ਸਮਝੌਤਾ ਹੋ ਗਿਆ। ਲੜਕੀ ਦੀ ਜਿਹੜੀ ਆ ਜੋ ਜਿਹਨੇ ਦਰਖਾਸਤ ਦਿੱਤੀ ਸੀਗੀ, ਉਹ ਕਹਿੰਦੀ ਮੈਂ ਹੁਣ ਆਪਣੀ ਕੋਈ ਕਾਰਵਾਈ ਨਹੀਂ ਕਰਾਉਣੀ, ਮੇਰੀ ਜਿਹੜੀ ਆ ਪੁਲਿਸ ਨੇ ਜਿਹੜੀ ਆ ਆਪਣਾ ਕਾਨੂੰਨੀ ਕਾਰਵਾਈ ਕਰਕੇ ਜਾਂ ਜੋ ਕਾਲਜ ਦਾ ਸਟਾਫ ਸੀਗਾ, ਕਾਲਜ ਦੀ ਮੈਨੇਜਮੈਂਟ ਸੀ, ਉਹਨੇ ਲੜਕੀ ਜਿਹੜੀ ਜਿਹਨੇ ਹਮਲਾ ਕੀਤਾ ਸੀਗਾ ਉਸ ਨੂੰ ਕਾਲਜ ਚੋਂ ਕੱਢ ਕੇ ਤੇ ਲੜਕੀ ਨੇ ਆਪਣੀ ਤਸੱਲੀ ਪ੍ਰਗਟਾਈ।
ਜਿਸ ਤਰ੍ਹਾਂ ਕਿ ਗੁਪਤ ਅੰਗ ਦੇ ਵਿੱਚ ਕੁਝ ਮਾਰਨ ਦੀ ਜਿਹੜੀ ਅਫਵਾਹ ਗੱਲ ਚੱਲ ਰਹੀ ਸੀ, ਕੀ ਉਹ ਅਫਵਾਹ ਸੀ ਜਾਂ?
ਨਹੀਂ ਨਹੀਂ, ਉਹ ਸਰ ਮੁੱਕੀਆਂ ਮਾਰੇ, ਕਿਉਂਕਿ ਬਲੰਟ ਸੱਟ ਇੱਕੋ ਇੱਕੋ ਬਲੰਟ ਸੱਟ ਆਈ ਹੈਗੀ ਆ ਤੇ ਉਹ ਤੁਹਾਨੂੰ ਦੱਸੋ ਐਮਐਲਆਰ 'ਚ ਉਹਦੇ ਓਪੀਨੀਅਨ ਮਿਲੇਗੀ ਤੇ ਉਹ ਸਿਵਲ ਨੇਚਰ ਜਿਹੜੀ ਆਪਣਾ ਜਿਹੜੀ ਸੱਟ ਆ, ਉਹ ਸਿਵਲ ਸਿੰਪਲ ਨੇਚਰ ਆਈ ਆ।